ਬਾਈ ਅੱਜ ਤਾਂ ਰੱਬੀ ਰੂਹ ਦੇ ਦਰਸ਼ਨ ਹੋ ਗਏ, ਰੱਬੀ ਰੂਹ ਦੇ, ਕਮਾਲ ਆ ਯਾਰ। ਹਾਂਜੀ ਭਾਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਕਿੱਦਾਂ ਸੀ? ਮੈਂ ਸ਼ੁਕਰ ਚੱਲੇ।
ਆ ਭਾਜੀ ਮਿਲੇ ਬਾਈ ਆਪਾਂ ਨੂੰ, ਬੜਾ ਵਧੀਆ ਲੱਗਿਆ। ਕਿੱਥੇ ਹੋ ਭਾਜੀ?
ਬਸ ਮੈਂ ਦੁਬਈ ਚੱਲਿਆ ਸਾਲਾ।
ਓਕੇ ਜੀ।
ਹਾਂਜੀ ਹਾਂਜੀ।
ਯਾਰ ਆਹ ਹੋਟਲ ਤਾਂ ਮਿਲ ਗਿਆ ਸੌਣ ਲੱਗੇ ਦੀ, ਪਰ ਸਾਲਾ ਅੱਜ ਤੱਕ ਆਹ ਨਹੀਂ ਪਤਾ ਲੱਗਿਆ ਕਿ ਜਿਹੜਾ ਆਹ ਲੀਰ ਜੀ ਉੱਪਰ ਵਸਾਉਂਦੇ ਨੇ ਇਹ ਕਾਹਦੇ ਵਾਸਤੇ ਹੁੰਦੀ ਹੈ। ਸੋ ਬਾਈ ਮੈਂ ਗੱਡੀ ਵਿੱਚ ਬੈਠਣ ਲੱਗਿਆ ਸੀਗਾ, ਭਾਜੀ ਨੇ ਟਾਕੀ ਖੋਲੀ ਆਹ ਵਾਲੀ, ਇਹ ਨਾ ਪੁੱਠੀ ਸਾਈਡ ਤੇ ਸਟੀਅਰਿੰਗ ਹੁੰਦੇ ਨੇ ਹੁਣ, ਜਿਵੇਂ ਮੈਨੂੰ ਪਹਿਲੀ ਵਾਰ ਦੇਖਿਆ ਮੈਨੇ, ਤੇ ਮੈਂ ਸੋਚਿਆ ਭਾਜੀ ਡਰਾਈਵ ਕਰਨ ਲੱਗੇ ਨੇ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਲਓ ਜੀ, ਆਪਾਂ ਚੱਲੇ ਆ ਇੰਟਰਨੈਸ਼ਨਲ ਟ੍ਰਿਪ ਕਰਨ ਵਾਸਤੇ। ਸੋ ਮੈਂ ਪਿੱਛੇ ਜੇ ਗਿਆ ਸੀਗਾ ਨੇਪਾਲ, ਉਹਨੂੰ ਮੈਂ ਇੰਟਰਨੈਸ਼ਨਲ ਨਹੀਂ ਮੰਨਿਆ ਕਿਉਂਕਿ ਮੈਂ ਬਾਈ ਰੋਡ ਗਿਆ ਸੀਗਾ। ਸੋ ਇਹ ਹੈ ਥੋੜਾ ਦੂਰ ਪੈਂਦਾ ਇੰਡੀਆ ਤੋਂ, ਉਹ ਤਾਂ ਇੰਡੀਆ ਦੇ ਨਾਲ ਹੀ ਲੱਗ ਜਾਂਦਾ ਨੇਪਾਲ ਤਾਂ, ਹਨਾ। ਸੋ ਮੈਂ ਚੱਲਿਆ ਅੱਜ ਇੰਡੀਆ ਤੋਂ ਕੰਬੋਡੀਆ। ਸੋ ਆਪਣੀ ਫਲਾਈਟ ਆ ਜਿਹੜੀ ਕੱਲ ਸੀ, ਅੱਜ ਮੈਂ ਇਸ ਟਾਈਮ ਬੈਠਾ ਮਹੀਪਾਲਪੁਰ ਦੇ ਅੰਦਰ। ਜਿਹੜਾ ਹੋਟਲ ਦੇਖ ਰਹੇ ਹੋ, ਇਹ ਹੋਟਲ ਅਸੀਂ ਲਿਆ ਸੀਗਾ ਏਅਰਪੋਰਟ ਵਾਲਿਆਂ ਤੋਂ, ਕਿਉਂਕਿ ਸਾਡੀ ਕੱਲ ਸੀ ਫਲਾਈਟ ਰਾਤ ਨੂੰ ਸਾਢੇ ਗਿਆਰਾਂ ਵਜੇ ਦੀ, ਔਰ ਉਹ ਹੋ ਗਈ ਕੈਂਸਲ। ਕੈਂਸਲ ਵੀ ਇਦਾਂ ਹੋਈ ਕਿ ਪੂਰੇ ਚੌਵੀ ਘੰਟਿਆਂ ਬਾਅਦ ਅੱਜ ਜਾਣਾ ਪੈ ਰਿਹਾ ਸਾਨੂੰ। ਕੱਲ ਸਾਢੇ ਗਿਆਰਾਂ ਦੀ ਫਲਾਈਟ ਦੀ ਕੈਂਸਲ ਕਰਕੇ ਉਹਨਾਂ ਨੇ ਸਾਨੂੰ ਹੋਟਲ ਦਿੱਤਾ ਮਹੀਪਾਲਪੁਰ, ਬੱਸ ਦੇ ਵਿੱਚ ਸਾਨੂੰ ਇੱਥੇ ਲੈ ਕੇ ਆਏ, ਠੀਕ ਹੈ। ਇੱਥੇ ਸਾਨੂੰ ਉਹਨਾਂ ਨੇ ਰਾਤ ਨੂੰ ਡਿਨਰ ਵੀ ਦਿੱਤਾ, ਸਵੇਰੇ ਬ੍ਰੇਕਫਾਸਟ ਵੀ ਦਿੱਤਾ, ਲੰਚ ਵੀ ਦਿੱਤਾ। ਹੁਣ ਉਹ ਸਾਨੂੰ ਦੁਬਾਰੇ ਇੱਥੋਂ ਬੱਸ ਉਹੀ ਏਅਰਪੋਰਟ ਤੇ ਲੈ ਕੇ ਜਾਊਗੀ ਤੇ ਉਹਦੇ ਬਾਅਦ ਸਾਡੀ ਰਾਤ ਦੀ ਫਲਾਈਟ ਆ ਸਾਢੇ ਅੱਠ ਵਜੇ ਦੀ। ਸੋ ਅੱਜ ਚੱਲਾਂਗੇ ਆਪਾਂ ਕੰਬੋਡੀਆ, ਆਪਾਂ ਪਹੁੰਚਾਂਗੇ ਸਵੇਰੇ ਦੋ ਜਾਂ ਤਿੰਨ ਵਜੇ ਪਹੁੰਚਾਂਗੇ ਉੱਥੇ, ਤਿੰਨ ਚਾਰ ਘੰਟੇ ਵੇਟ ਕਰਾਂਗੇ। ਜਿਵੇਂ ਵੀ ਹੋਊਗਾ ਅੱਗੇ ਮੈਂ ਦੱਸਦਾ ਰਵਾਂਗਾ। ਸੋ ਇਹ ਮੇਰਾ ਇੰਟਰਨੈਸ਼ਨਲ ਪਹਿਲਾ ਟ੍ਰਿਪ ਆ, ਬਿਲਕੁਲ ਘੱਟ ਖਰਚੇ ਤੁਹਾਨੂੰ ਦੱਸਾਂਗਾ, ਜਿੰਨਾ ਘੱਟ ਤੋਂ ਘੱਟ ਖਰਚਾ ਹੋ ਸਕੇ ਉਨੇ ਘੱਟ ਖਰਚੇ 'ਚ ਆਪਾਂ ਘੁੰਮਾਂਗੇ ਤੇ ਤੁਹਾਨੂੰ ਘੁਮਾਵਾਂਗਾ, ਦੱਸਾਂਗਾ ਕਿ ਆਪਾਂ ਕਿਵੇਂ ਘੱਟ ਖਰਚੇ 'ਚ ਘੁੰਮ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਕੇ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਦਿਆ ਕਰੋ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਲੋ ਵੀ ਆ ਆਪਾਂ ਨੂੰ ਹੋਟਲ ਮਿਲਿਆ ਇੱਥੇ, ਠੀਕ ਆ। ਕਾਰਡ ਜਿਹਾ ਲਾ ਕੇ ਇੱਥੇ ਆ ਖੁੱਲ ਜਾਂਦਾ ਇਹ ਗੇਟ ਜਿਹਾ, ਇਹ ਚਾਬੀ ਹੈ ਇਹਦੀ। ਤੇ ਆਹ ਇਦਾਂ ਦਾ ਰੂਮ ਆ, ਦੇਖ ਸਕਦੇ ਹੋ, ਬੜਾ ਵਧੀਆ ਰੂਮ ਆ, ਦੋ ਬੰਦਿਆਂ ਲਈ ਟੀਵੀ ਲੱਗਿਆ ਹੋਇਆ ਆ, ਲੈਟਰਿਨ ਬਾਥਰੂਮ ਇੱਧਰ, ਤਿੰਨ ਚਾਰ ਤੌਲੀਏ ਪਏ ਨੇ, ਠੀਕ ਹੈ, ਗੀਜ਼ਰ ਲੱਗਿਆ ਹੋਇਆ, ਆ ਸੀਸਾ ਆ ਗਿਆ, ਠੀਕ ਆ ਬਾਈ। ਇਦਾਂ ਦਾ ਰੂਮ ਮਿਲਿਆ ਬੜਾ ਵਧੀਆ। ਯਾਰ ਆਹ ਹੋਟਲ ਤਾਂ ਮਿਲ ਗਿਆ ਸੌਣ ਲੱਗੇ ਦੀ, ਪਰ ਸਾਲਾ ਅੱਜ ਤੱਕ ਆਹ ਨਹੀਂ ਪਤਾ ਲੱਗਿਆ ਕਿ ਜਿਹੜਾ ਆਹ ਲੀਰ ਜੀ ਉੱਪਰ ਵਸਾਉਂਦੇ ਨੇ ਇਹ ਕਾਹਦੇ ਵਾਸਤੇ ਹੁੰਦੀ ਹੈ। ਇਹ ਦੱਸਿਓ ਬਾਈ ਜਿਹਨੂੰ ਪਤਾ ਹੋਊਗਾ ਵੀ ਆਹ ਕਾਹਦੇ ਵਾਸਤੇ ਹੁੰਦੀ ਹੁੰਦੀ ਹੈ ਇਹਦੇ ਅੰਦਰ। ਸੋ ਬਾਈ ਸਵੇਰੇ ਉੱਠੇ ਹਾਂ ਅਸੀਂ ਅੱਠ ਵਜੇ ਤੇ ਸਵੇਰੇ ਬ੍ਰੇਕਫਾਸਟ ਲੱਗਿਆ ਹੋਇਆ ਇਹਨਾਂ ਦਾ, ਦੇਖ ਸਕਦੇ ਹੋ। ਆਹ ਫਰੂਟ ਪਏ ਨੇ ਤੇ ਆਹ ਦਹੀਂ ਪਿਆ, ਇੱਧਰ ਆਲੂ ਵਾਲਾ ਪਰੌਂਠਾ ਪਿਆ, ਠੀਕ ਹੈ। ਔਰ ਇਹ ਹੈਗਾ ਉਹ ਪੋਹਾ ਤੇ ਆਹ ਨਮਕੀਨ ਵਗੈਰਾ, ਹੌਟ ਮਿਲਕ, ਗਰਮ ਦੁੱਧ ਹੈ ਇਹ 'ਚ, ਇਹ 'ਚ ਚਾਹ ਪਈ ਆ, ਕੌਫੀ ਬਣਾ ਸਕਦੇ ਹੋ, ਜੂਸ ਪਿਆ। ਤੇ ਇੱਧਰ ਜੈਮ ਲਗਾ ਕੇ ਤੁਸੀਂ ਮੱਖਣ ਨਾਲ ਜਾਂ ਫਿਰ ਜੈਮ ਨਾਲ ਬ੍ਰੈਡ ਖਾ ਸਕਦੇ ਹੋ, ਠੀਕ ਹੈ ਨਾ। ਇੱਦਾਂ ਦਾ ਇਹ ਜਿੱਦਾਂ ਰੱਖਦੇ ਨੇ ਸਜਾ ਕੇ, ਅਤੇ ਇਹ ਮਤਲਬ ਸਾਡਾ ਫ੍ਰੀ ਸੀ ਸਾਰਾ, ਠੀਕ ਹੈ ਨਾ। ਇਹ ਬਈ ਸਾਡੀ ਫਲਾਈਟ ਮਿਸ ਹੋਣ ਕਰਕੇ ਨਾ ਸਾਨੂੰ ਇਹ ਹੋਟਲ ਦਿੱਤਾ ਗਿਆ ਅਤੇ ਨਾਲ ਆਹ ਸਾਰਾ ਖਾਣਾ ਦਿੱਤਾ ਗਿਆ, ਠੀਕ ਹੈ ਨਾ। ਬਾਕੀ ਆ ਦੇਖੋ, ਹੋਟਲ ਦੇ ਅੰਦਰ ਨਾ ਸਾਰੀਆਂ ਘੜੀਆਂ ਲਾ ਰੱਖੀਆਂ, ਟਾਈਮ ਵੀ ਲਾ ਰੱਖੇ ਨੇ ਕਿ ਕਿਹੜੇ ਦੇਸ਼ ਦੇ ਵਿੱਚ ਕਿੰਨਾ ਟਾਈਮ ਹੋਇਆ, ਲੰਡਨ 'ਚ, ਜਰਮਨ 'ਚ, ਰਸੀਆ 'ਚ, ਹੈ ਨਾ, ਟੋਕੀਓ 'ਚ। ਸੋ ਬਈ ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਸੌਂ ਗਏ ਸੀਗੇ ਦੋ ਤਿੰਨ ਘੰਟੇ। ਹੁਣ ਦੁਬਾਰੇ ਲੰਚ ਕਰਨ ਆਏ ਹਾਂ ਦੁਪਹਿਰ ਦਾ ਖਾਣਾ ਖਾ ਕੇ। ਹੁਣ ਜਾਵਾਂਗੇ ਅਸੀਂ ਏਅਰਪੋਰਟ ਬੱਸ ਫੜ ਕੇ, ਠੀਕ ਹੈ। ਸੋ ਲੈ ਵੀ ਆਪਾਂ ਖਾਣਾ ਖਾ ਕੇ ਆਏ ਹਾਂ ਰੂਮ ਦੇ ਅੰਦਰ। ਹੁਣ ਭਾਜੀ ਲੱਗੇ ਨੇ ਨਹਾਉਣ ਧੋਣ ਆਪਣਾ, ਅਤੇ ਚਾਰ ਵੱਜ ਗਏ, ਸਾਢੇ ਤਿੰਨ ਹੋ ਗਏ। ਸਵਾ ਚਾਰ ਦਾ ਸਾਨੂੰ ਟਾਈਮ ਦਿੱਤਾ ਉਹਨਾਂ ਨੇ ਕਿ ਸਵਾ ਚਾਰ, ਸਾਢੇ ਚਾਰ ਵਜੇ ਤੱਕ ਸਾਨੂੰ ਇੱਥੇ ਤੁਸੀਂ ਬਾਹਰ ਹੋਣੇ ਚਾਹੀਦੇ ਹੋ, ਬੱਸ ਆਊਗੀ ਏਅਰਪੋਰਟ ਵਾਲਿਆਂ ਵੱਲੋਂ, ਠੀਕ ਹੈ। ਸਾਡਾ ਸਾਰਾ ਸਮਾਨ ਪਿਆ ਔਰ ਆਹ ਤੁਸੀਂ ਰੂਮ ਤੁਸੀਂ ਦੇਖ ਹੀ ਲਿਆ ਸੀ, ਠੀਕ ਹੈ ਨਾ।
ਹਾਂ ਆਈ ਆਈ, ਚਲੋ ਜੀ, ਚਲੋ ਚਲੋ।
ਬਈ ਸਹੀ ਸਾਢੇ ਚਾਰ ਵਜੇ ਬੱਸ ਆਈ ਆ, ਇਹਦੇ 'ਚ ਜਾਵਾਂਗੇ ਹੁਣ ਅਸੀਂ ਏਅਰਪੋਰਟ 'ਤੇ। ਆਹ ਦੇਖ ਸਕਦੇ ਹੋ, ਇੱਦਾਂ ਦੀ ਬੱਸ ਆ ਇਹ।
ਰਾਤ ਵਾਲੀ ਹੈ ਇਹ ਤੋਂ, ਰਾਤ ਵਾਲੀ ਆ।
ਲਓ ਜੀ, ਆਪਾਂ ਪਹੁੰਚ ਗਏ ਏਅਰਪੋਰਟ 'ਤੇ। ਦੇਖ ਸਕਦੇ ਹੋ ਗੱਡੀਆਂ ਗੱਡੀਆਂ ਖੜੀਆਂ ਨੇ ਇੱਥੇ, ਦੇਖੋ ਕਿੰਨਾ ਜ਼ਿਆਦਾ ਇਕੱਠ ਆ। ਔਰ ਆਹ ਦੇਖ ਸਕਦੇ ਹੋ ਦੋ ਨੰਬਰ ਗੇਟ, ਇੱਥੋਂ ਅਸੀਂ ਰਾਤੀ ਚੜ੍ਹੇ ਸੀ ਬੱਸ, ਉਹ ਅੱਠ ਨੰਬਰ ਤੋਂ ਬਾਹਰੋਂ। ਉੱਥੇ ਹੀ ਰੁਕਾਂਗੇ ਮੈਨੂੰ ਲੱਗਦਾ ਜਾ ਕੇ ਅੱਜ।
ਲਓ ਵੀ ਸਾਰੇ ਉਤਰ ਗਏ ਆਪਣੀ ਬੱਸ ਦੇ ਵਿੱਚੋਂ। ਆਹ ਦੇਖ ਲਓ, ਆਹ ਬੱਸ ਸੀ, ਆਹ ਅੰਦਰ ਸਾਰੇ ਲੱਗੇਜ ਰੱਖੇ ਹੋਏ ਸੀ ਅੰਦਰ, ਆਪਣੇ ਆਪਣੇ ਬੈਗ ਅਟੈਚੀਆਂ ਲੈ ਕੇ ਆ ਰਹੇ ਨੇ। ਔਰ ਆਹ ਆ ਅੱਠ ਨੰਬਰ, ਉਹ ਆ ਗਿਆ ਸਾਡਾ ਸਟਾਫ, ਇਹ ਸਾਨੂੰ ਲੈ ਕੇ ਜਾਣਗੇ। ਆ ਕੁੜੀ ਆ ਜੀ ਇੱਕ, ਇੱਕ ਮੁੰਡਾ ਆ, ਇਹ ਦੋਵੇਂ ਜਣੇ ਸਾਨੂੰ ਲੈ ਕੇ ਜਾਣਗੇ ਅੰਦਰ, ਠੀਕ ਆ।
ਆਹ ਦੇਖੋ, ਇੱਦਾਂ ਲੋਕੀ ਅੰਦਰ ਜਾਂਦੇ ਨੇ, ਜਿੱਦਾਂ ਕਿ ਹੁਣ ਅਸੀਂ ਜਾਵਾਂਗੇ ਅੰਦਰ, ਹਨਾ। ਤੇ ਆਹ ਉਰੇ ਖੜੇ ਹੁੰਦੇ ਨੇ ਘਰ ਦੇ ਬਾਕੀ ਜਿਹੜੇ ਬਾਏ ਕਰਦੇ ਨੇ। ਇੱਦਾਂ ਐਂਟਰੀ ਹੋ ਜਾਂਦੀ ਹੈ, ਇੱਥੇ ਪਾਸਪੋਰਟ ਚੈੱਕ ਹੁੰਦਾ, ਟਿਕਟ ਚੈੱਕ ਹੁੰਦੀ ਹੈ, ਫਿਰ ਅੰਦਰ ਭੇਜ ਦਿੰਦੇ ਨੇ।
ਸੋ ਹੁਣ ਚੱਲਦੇ ਹਾਂ ਆਪਾਂ ਅੱਗੇ, ਬੋਰਡਿੰਗ ਪਾਸ ਲੈਂਦੇ ਆ ਤੇ ਐਚ ਨੰਬਰ ਤੋਂ ਮਿਲੂਗਾ ਆਪਾਂ ਨੂੰ, ਠੀਕ ਆ। ਆ ਬਾਈ ਆਪਣੇ ਨਾਲ ਨੇਪਾਲ ਦਾ ਝੰਡਾ ਲਈ ਫਿਰਦਾ, ਨੇਪਾਲ ਤੋਂ ਆ ਉਹ ਬਾਈ ਵੀ ਨੇਪਾਲ ਤੋਂ ਆ। ਮੈਂ ਇਹਨੂੰ ਕਿਹਾ, ਮੈਂ ਪਿੱਛੇ ਜਿਹੇ ਨੇਪਾਲ ਗਿਆ ਸੀਗਾ ਹੁਣੀ ਹਫ਼ਤਾ ਪਹਿਲਾਂ, ਤੇ ਕਹਿੰਦਾ ਕੋਈ ਗੱਲ ਨਹੀਂ, ਦੁਬਾਰਾ ਆਉਂਗੇ ਤੁਹਾਡਾ ਵਧੀਆ ਸਵਾਗਤ ਕਰਾਂਗੇ, ਠੀਕ ਹੈ। ਇਹ ਬਾਈ ਦਾ ਆਪਣਾ ਕਲੱਬ ਆ ਉੱਥੇ, ਬਹੁਤ ਵੱਡਾ ਕਲੱਬ ਆ। ਸੋ ਚੱਲਦੇ ਹਾਂ ਹੁਣ ਬੋਰਡਿੰਗ ਪਾਸ ਲੈਂਦੇ ਹਾਂ ਪਹਿਲਾਂ।
ਸੋ ਬਾਈ ਆਪਾਂ ਇਸ ਟਾਈਮ ਕਾਊਂਟਰ 'ਤੇ ਖੜ੍ਹੇ ਹਾਂ, ਇੱਥੋਂ ਬੋਰਡਿੰਗ ਪਾਸ ਮਿਲੂਗਾ, ਠੀਕ ਹੈ। ਔਰ ਇੱਥੋਂ ਆਪਾਂ ਬੈਗ ਰੱਖ ਕੇ ਅੰਦਰ ਲੈ ਜਾਂਦੇ ਨੇ, ਜਿਵੇਂ ਆ ਪਿਆ ਨਾ, ਇੱਥੋਂ ਅੰਦਰ ਨੂੰ ਲੈ ਜਾਂਦੇ ਨੇ, ਠੀਕ ਹੈ। ਸੋ ਇਹ ਆਪਣਾ ਆਪਣੇ ਆਪ ਹੀ ਲੈ ਜਾਂਦੇ ਨੇ ਜਹਾਜ਼ ਦੇ ਵਿੱਚ, ਅਤੇ ਇੱਥੇ ਵੇਟ ਜਿਹੜਾ ਹੁੰਦਾ ਇੱਥੇ ਸ਼ੋਅ ਹੋ ਜਾਂਦਾ ਆਪਣਾ ਕਿੰਨਾ ਵੇਟ ਆ।
ਲਓ ਜੀ, ਆਪਾਂ ਨੂੰ ਬੋਰਡਿੰਗ ਪਾਸ ਮਿਲ ਗਏ, ਆਹ ਦੇਖ ਸਕਦੇ ਹੋ, ਠੀਕ ਹੈ। ਬਸ ਇਹਦੀ ਕਮੀ ਸੀ, ਬਾਕੀ ਸਾਰਾ ਕੁਝ ਹੋ ਗਿਆ। ਆਹ ਦੇਖੋ, ਮੈਂ ਇਹਦੇ ਬੈਗ ਰੱਖਿਆ ਸੀਗਾ, ਸੱਤ ਪੁਆਇੰਟ ਇੱਕ ਸੌ ਗ੍ਰਾਮ, ਮਤਲਬ ਕਿ ਸੱਤ ਕਿਲੋ ਸੌ ਗ੍ਰਾਮ ਵਜਨ ਮੇਰੇ ਬੈਗ ਦਾ, ਇਹ ਸੱਤ ਕਿਲੋ ਚਾਹੀਦਾ, ਸਹੀ ਆ।
ਬਾਈ ਅੱਜ ਤਾਂ ਰੱਬੀ ਰੂਹ ਦੇ ਦਰਸ਼ਨ ਹੋ ਗਏ, ਰੱਬੀ ਰੂਹ ਦੇ, ਕਮਾਲ ਆ ਯਾਰ।
ਹਾਂਜੀ ਭਾਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਕਿੱਦਾਂ ਸੀ? ਮੈਂ ਸ਼ੁਕਰ ਚੱਲ।
ਆ ਭਾਜੀ ਮਿਲੇ ਨੇ ਬਾਈ ਆਪਾਂ ਨੂੰ, ਬੜਾ ਵਧੀਆ ਲੱਗਿਆ। ਕਿੱਥੇ ਆ ਰਹੇ ਭਾਜੀ?
ਬਸ ਸ਼ੁਕਰ, ਮੈਂ ਦੁਬਈ ਚੱਲਿਆ ਸੋਹਣਿਆ।
ਓਕੇ ਜੀ, ਤੇ ਸ਼ੋਅ ਵਗੈਰਾ ਸ਼ੋਅ ਵਗੈਰਾ ਹੈ ਉੱਥੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਭਾਜੀ ਦਾ ਸ਼ੋਅ ਆ ਬਾਈ, ਦੁ- ਦੁਬਈ ਜਾ ਰਹੇ ਨੇ। ਕਿੰਨੀ ਤਰੀਕ ਕਿੰਨੀ ਤਰੀਕ ਦਾ ਸ਼ੋਅ ਆ ਜੀ?
ਪਰਸੋਂ ਦਾ ਸੋਹਣਿਆ।
ਪਰਸੋਂ ਪਰਸੋਂ ਦਾ ਸ਼ੋਅ ਹੈ, ਤੇ ਜਰੂਰ ਸੁਣਿਓ ਬਾਈ ਦਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਬੈਸਟ ਆਫ ਲੱਕ ਜੀ।
ਸੋ ਬਈ ਕੰਵਰ ਭਾਜੀ ਮਿਲੇ ਸੀ, ਬੜਾ ਵਧੀਆ ਲੱਗਿਆ ਯਾਰ, ਵਧੀਆ ਗੱਲਾਂ ਬਾਤਾਂ ਹੋਈਆਂ ਨੇ ਯਾਰ। ਆ ਗਿਆ ਬਾਈ, ਬਾਈ ਦਾ ਸ਼ੋਅ ਆ ਦੋ ਦਿਨ ਬਾਅਦ। ਅੱਜ ਤਰੀਕ ਕਿੰਨੀ ਹੋ ਗਈ? ਸੋਲਾਂ ਤਰੀਕ ਅੱਜ, ਅਠਾਰਾਂ ਦਾ ਸ਼ੋਅ ਆ ਬਾਈ ਦਾ ਦੁਬਈ ਦੇ ਵਿੱਚ, ਠੀਕ ਹੈ। ਸੋ ਸ਼ਾਇਦ ਅੱਜ ਅਠਾਰਾਂ ਤਰੀਕ ਹੀ ਹੋਏਗੀ ਜਦੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋਵੋਗੇ। ਸੋ ਜਰੂਰ ਸ਼ੋਅ ਦੇਖਿਓ ਬਾਈ ਦਾ, ਠੀਕ ਹੈ। ਹੁਣ ਇੱਥੋਂ ਦੇਖੋ, ਸਾਡੀ ਜਿਹੜੀ ਫਲਾਈਟ ਸੀ ਕੱਲ੍ਹ ਦੀ ਸਾਢੇ ਗਿਆਰਾਂ ਵਜੇ ਦੀ ਫਲਾਈਟ ਸੀ, ਸਭ ਤੋਂ ਪਹਿਲੀ ਫਲਾਈਟ ਹੈ ਤੇਈ ਤੇਈ ਤੀਹ, ਇਹ ਸਾਢੇ ਗਿਆਰਾਂ ਵਜੇ ਦੀ ਫਲਾਈਟ ਸੀ। ਸਾਡੀ ਹੁਣ ਫਲਾਈਟ ਹੋਈ ਹੈ ਜਿਹੜੀ, ਉਹ ਹੋਈ ਹੈ ਸਾਢੇ ਅੱਠ ਵਜੇ ਦੀ। ਆਹ ਦੇਖ ਸਕਦੇ ਹੋ ਕੇ ਸਿਕਸ ਸੱਤ ਸੌ ਇਕਾਹਠ, ਠੀਕ ਹੈ। ਇਹ ਹੁਣ ਸਾਡੀ ਸਾਢੇ ਅੱਠ ਵਜੇ ਦੀ ਫਲਾਈਟ ਆ। ਇੱਧਰ ਚੱਲਿਆ ਹੁਣ ਅੱਗੇ, ਸਾਹਮਣੇ ਆ ਸਾਡਾ ਗੇਟ ਆ ਗਿਆਰਾਂ, ਸੋ ਉੱਥੇ ਬੈਠਾਂਗੇ, ਉੱਥੇ ਵੇਟ ਕਰਾਂਗੇ। ਔਰ ਆਹ ਦੇਖੋ ਇੱਧਰਾਂ ਦਾ ਇੱਦਾਂ ਦਾ ਨਜ਼ਾਰਾ ਦਿਖਦਾ ਕੁਛ ਬਾਹਰ ਦਾ, ਸ਼ੀਸ਼ਿਆਂ ਵਿੱਚੋਂ ਗੱਡੀਆਂ ਖੜੀਆਂ, ਪਾਰਕ, ਕਿੰਨਾ ਸੋਹਣਾ ਨਜ਼ਾਰਾ ਆ ਰਿਹਾ ਦੇਖੋ। ਸੋ ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਫਾਈਨਲੀ ਗਿਆਰਾਂ ਨੰਬਰ ਗੇਟ ਤੇ, ਵੇਟ ਕਰਾਂਗੇ। ਸਾਹਮਣੇ ਜਹਾਜ਼ ਖੜੇ ਨੇ ਔਰ ਆਹ ਆਪਣੀ ਪਈ ਆ ਕੁਰਸੀ ਆ, ਆਪਣਾ ਬੈਗ ਪਿਆ। ਇਹ ਆਪਾਂ ਇੱਥੇ ਲਿਟ ਕੇ ਇਦਾਂ ਭਾਜੀ ਵਾਂਗੂ ਇਦਾਂ ਲਿਟ ਕੇ ਵੇਟ ਕਰਾਂਗੇ। ਪਹਿਲੀ ਪਹਿਲੀ ਵਾਰ, ਪਹਿਲੀ ਪਹਿਲੀ ਫਲਾਈਟ, ਨਜ਼ਾਰੇਦਾਰ, ਠੀਕ ਹੈ। ਇੱਥੇ ਬੜਾ ਮਜ਼ਾ ਆ ਰਿਹਾ, ਹਾ ਹਾ ਹਾ। ਇਦਾਂ ਬੈਠ ਕੇ ਤੁਸੀਂ ਵੇਟ ਕਰ ਸਕਦੇ ਹੋ, ਠੀਕ ਹੈ। ਉਹ ਸਾਹਮਣੇ ਜਹਾਜ਼ ਖੜੇ ਨੇ, ਉਹ ਦੇਖੋ, ਉਹ ਸਾਹਮਣੇ ਜਹਾਜ਼ ਖੜੇ ਨੇ, ਠੀਕ ਹੈ। ਪੂਰਾ ਚਾਅ ਆ ਬਾਈ ਇੰਟਰਨੈਸ਼ਨਲ ਫਲਾਈਟ ਦਾ, ਠੀਕ ਹੈ। ਸੋ ਬਾਕੀ ਤੁਹਾਨੂੰ ਦੱਸਦੇ ਆ ਹੁਣ ਇਮੀਗ੍ਰੇਸ਼ਨ ਦੇ ਕੀ ਕੁਝ ਹੋਇਆ, ਠੀਕ ਹੈ, ਆ ਜਾਓ। ਸੋ ਬਾਈ ਸਭ ਤੋਂ ਪਹਿਲਾਂ ਬੋਰਡਿੰਗ ਪਾਸ ਮਿਲਿਆ ਸਾਨੂੰ, ਕੁਛ ਨਹੀਂ ਪੁੱਛਿਆ ਉੱਥੇ ਤਾਂ, ਸਾਡਾ ਵਜ਼ਨ ਪੁੱਛਿਆ, ਕਿੱਥੇ ਜਾਣਾ ਮਾੜਾ ਮੋਟਾ ਪੁੱਛ ਕੇ ਫਿਰ ਅਸੀਂ ਚੱਲ ਗਏ ਇਮੀਗ੍ਰੇਸ਼ਨ 'ਤੇ। ਉੱਥੇ ਭਾਜੀ ਨੂੰ ਪਤਾ ਸੀਗਾ ਕਿ ਮੈਨੂੰ ਕੁਛ ਪੁੱਛਣਗੇ ਪੱਕਾ, ਠੀਕ ਹੈ, ਕਿਉਂਕਿ ਮੈਨੇ ਮੈਂ ਪਹਿਲੀ ਵਾਰ ਜਾ ਰਿਹਾ। ਔਰ ਭਾਜੀ ਨੂੰ ਕੁਛ ਨਹੀਂ ਪੁੱਛਿਆ, ਭਾਜੀ ਨੇ ਬਸ ਦੇਖਿਆ ਕਿੱਥੇ ਜਾ ਰਹੇ ਹੋ, ਰਿਟਰਨ ਵਗੈਰਾ, ਫਲਾਈਟ ਕਿਵੇਂ, ਜੋ ਮਾੜਾ ਮੋਟਾ ਪੁੱਛ ਕੇ ਮਤਲਬ ਕਿ ਸਟੈਂਪ ਲਗਾ ਕੇ ਦੇਤੀ ਇਹਨਾਂ ਨੂੰ। ਅਤੇ ਫਿਰ ਆਈ ਵਾਰੀ ਮੇਰੀ। ਸੋ ਮੈਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਪੁੱਛਿਆ ਕਿੱਥੇ ਜਾ ਰਹੇ ਹੋ? ਮੈਂ ਕਿਹਾ CAMBODIA। ਕਹਿੰਦੇ ਫਿਰ ਰਿਟਰਨ ਕਦੋਂ ਆਉਣਾ? ਮੈਂ ਕਿਹਾ ਮੈਂ ਰਿਟਰਨ ਨਹੀਂ ਆਉਣਾ, ਵਾਪਸ ਨਹੀਂ ਆਉਣਾ, ਮੈਂ CAMBODIA ਤੋਂ ਵੀਅਤਨਾਮ ਜਾਣਾ, ਵੀਅਤਨਾਮ ਤੋਂ ਜਾਣਾ ਮੈਨੇ ਅੱਗੇ, ਦੱਸਾਂਗਾ ਅੱਗੇ ਵੀਡੀਓ 'ਚ ਕਿੱਥੇ, ਠੀਕ ਹੈ। ਉਹ ਥੋੜ੍ਹਾ ਸਰਪ੍ਰਾਈਜ਼ ਆ ਤੁਹਾਡੇ ਲਈ। ਅਤੇ ਫਿਰ ਮੈਂ ਦੱਸਿਆ, ਉਹ ਉਹਨਾਂ ਨੇ ਫਿਰ ਮੇਰਾ ਪਾ ਪਾਸਪੋਰਟ ਦੇਖਿਆ, ਉਹਨਾਂ ਨੇ ਨਾ ਮੇਰਾ ਪਾਸਪੋਰਟ ਦੇਖਿਆ। ਜਦੋਂ ਮੈਂ ਜਦੋਂ ਨੇਪਾਲ ਹੁਣ ਪਿੱਛੇ ਗਿਆ ਸੀਗਾ, ਨੇਪਾਲ ਵਾਲਿਆਂ ਨੇ ਮੋਹਰਾਂ ਗਲਤ, ਇੱਕ ਮੋਹਰ ਗਲਤ ਲਾਤੀ ਸੀ, ਉਹ ਤਾਂ ਕਰਕੇ ਪੰਗਾ ਪੈ ਗਿਆ ਥੋੜ੍ਹਾ ਮੇਰਾ। ਤਾਂ ਕਰਕੇ ਮੇਰਾ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਮਿੰਟ ਲੱਗ ਗਏ ਉੱਥੇ ਇਨਕੁਆਇਰੀ ਕਰਨ ਵਾਸਤੇ। ਪੁੱਛ ਰਹੇ ਸੀ ਤੁਸੀਂ ਨੇਪਾਲ ਚੱਲ ਤਾਂ ਗਏ, ਵਾਪਸ ਤਾਂ ਆਏ ਨਹੀਂ, ਤੁਸੀਂ ਮੋਹਰ ਲਗਵਾਈ ਨਹੀਂ। ਅਸੀਂ ਫਿਰ ਫਿਰ ਮੈਂ ਦੱਸਿਆ ਉਹਨਾਂ ਨੂੰ ਕਿ ਮੈਂ ਉੱਧਰੋਂ ਫਲਾਈਟ ਰਾਹੀਂ ਆਇਆ ਸੀਗਾ, ਤਾਂ ਕਰਕੇ ਮੈਂ ਮੋਹਰ ਨਹੀਂ ਲਗਵਾ ਸਕਿਆ। ਸੋ ਇਹ ਦੱਸਿਆ, ਚੈੱਕ ਕਰਵਾਉਣ ਵਾਸਤੇ ਫਿਰ ਉਹ ਅੱਗੇ ਕਿਸੇ ਕੋਲ ਗਿਆ, ਫਿਰ ਮੇਰੇ ਕੋਲ ਆਇਆ, ਫਿਰ ਮੈਨੂੰ ਕਹਿੰਦਾ, ਇੱਕ ਮਿੰਟ, announcement ਹੋ ਰਹੀ ਹੈ,
This is last and final boarding call announcement. Mister Paramatma and passenger Mister Saif Khan. Passenger Mister Paramatma and passenger Mister Saif Khan kindly board the flight to gate number eleven.
ਠੀਕ ਹੈ ਜੀ। ਸੋ ਕਹਿੰਦੇ ਕੀ ਕਰਨ ਜਾ ਰਹੇ? ਮੈਂ ਕਿਹਾ ਘੁੰਮਣ ਜਾ ਰਹੇ ਹਾਂ। ਅਤੇ ਮੈਂ ਕਿਹਾ ਬਲੌਗਿੰਗ ਕਰਦਾ। ਉਹ ਕਹਿੰਦਾ ਤੇਰਾ ਚੈਨਲ ਦਿਖਾ। ਫਿਰ ਮੈਂ ਕੱਢ ਕੇ ਚੈਨਲ ਦਿਖਾਇਆ, ਸਬਸਕ੍ਰਾਈਬਰ ਦੇਖੇ ਉਹਨੇ ਕਿ ਹਾਂ ਚਲੋ ਠੀਕ ਆ ਨਾ, ਘੁੰਮਦਾ ਫਿਰਦਾ, ਚਲੋ ਠੀਕ ਹੈ। ਅਤੇ ਫਿਰ ਫੇਸਬੁੱਕ 'ਤੇ ਦੱਸਿਆ ਮੈਨੇ ਕਿ ਫੇਸਬੁੱਕ ਵੀ ਸੇਮ ਆ, ਇੰਸਟਾਗ੍ਰਾਮ 'ਤੇ ਵੀ ਅਕਾਊਂਟ ਆ। ਦੋ ਚਾਰ ਚੀਜ਼ਾਂ ਦੱਸੀਆਂ ਮਤਲਬ ਕਿ ਫਿਰ ਉਹਨਾਂ ਨੇ ਮੈਨੂੰ ਮੋਹਰ ਲਾ ਕੇ ਮੈਨੂੰ ਅੱਗੇ ਭੇਜਤਾ। ਅੱਗੇ ਫਿਰ ਖਾਣਾ ਪਾਣੀ ਖਾਧਾ ਅਸੀਂ ਨੇ। ਅੱਗੇ ਆ ਕੇ ਹੁਣ ਗਿਆਰਾਂ ਨੰਬਰ ਗੇਟ 'ਤੇ ਬੈਠੇ ਹਾਂ। ਇੱਥੋਂ ਸਾਨੂੰ ਆਵਾਜ਼ ਪਊਗੀ ਅੱਠ ਸਵਾ ਅੱਠ ਵਜੇ ਕਿ ਤੁਹਾਡੀ ਫਲਾਈਟ ਉੱਡੇਗੀ ਸਾਢੇ ਅੱਠ ਵਜੇ। ਫਿਰ ਅਸੀਂ ਹੁਣ ਜਾਵਾਂਗੇ। ਸੋ ਉਦੋਂ ਤੱਕ ਅਸੀਂ ਇੱਥੇ ਵੇਟ ਕਰਨੀ ਆ, ਠੀਕ ਹੈ। ਸੋ ਅੱਗੇ ਕੰਬੋਡੀਆ ਸਵੇਰੇ ਉਤਰਾਂਗੇ ਅਸੀਂ ਦੋ ਜਾਂ ਤਿੰਨ ਵਜੇ ਸਵੇਰ ਦੇ ਕੱਲ੍ਹ ਦੇ, ਠੀਕ ਹੈ। ਸਾਡੇ ਨਾਲ ਬਣੇ ਰਹੋ, ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਕਿਵੇਂ ਅਸੀਂ ਇੱਥੇ ਆਏ ਹਾਂ, ਕਿਵੇਂ ਵੀਜ਼ਾ ਲਿਆ, ਕਿੰਨੇ ਦਾ ਵੀਜ਼ਾ ਲਿਆ, ਕਿੰਨੇ ਦੀ ਟਿਕਟ ਲੱਗੀ, ਸਾਰਾ ਕੁਛ ਤੁਹਾਨੂੰ ਐਂਡ 'ਤੇ ਦੱਸਾਂਗੇ। ਵੀਡੀਓ ਦੇਖਦੇ ਰਹੋ, ਬਣੇ ਰਹੋ, ਠੀਕ ਹੈ, ਓਕੇ।
ਸੋ ਲਓ ਜੀ, ਆਪਾਂ ਇੱਥੋਂ ਐਂਟਰੀ ਕਰਵਾ ਕੇ ਬੋਰਡਿੰਗ ਪਾਸ ਦਿਖਾ ਕੇ
ਚੱਲੇ ਆਪਾਂ। ਉਹ ਖੜਾ ਆਪਣਾ ਜਹਾਜ਼, ਕਿੱਧਰ ਗਿਆ ਉਹ? ਕਿੱਧਰ ਗਿਆ ਜਹਾਜ਼? ਹੋ ਗਿਆ ਉਹ ਸੀ ਨਾ, ਉਹ ਨਹੀਂ ਹੈਗਾ, ਆਹ ਖੜਾ। ਇਹ ਬਹੁਤ ਵੱਡਾ ਜਹਾਜ਼ ਆ, ਦਿਖਣਾ ਨਹੀਂ ਹੈਗਾ, ਬਾਹਰ ਹਨੇਰਾ। ਸੋ ਚੱਲਦੇ ਹਾਂ ਆਪਾਂ।
ਆ ਇੱਥੇ ਵੇਟਿੰਗ ਕਰ ਰਹੇ ਸੀ ਆਪਾਂ, ਠੀਕ ਆ, ਇੱਥੇ ਵੇਟ ਕਰਦੇ ਸੀ ਆਪਾਂ। ਸੋ ਇੱਥੋਂ ਬਾਅਦ ਉਹ ਚੱਲੇ ਆਪਾਂ ਨੀਚੇ। ਆਹ ਦੇਖੋ, ਆ ਭਾਜੀ ਜਾ ਰਹੇ ਨੇ, ਉਹ ਆਪਣੇ ਭਾਜੀ ਜਾ ਰਹੇ ਨੇ। ਇੱਦਾਂ ਘੁੰਮ ਕੇ ਦੁਬਾਰੇ ਇੱਧਰ ਜਾਵਾਂਗੇ, ਠੀਕ ਹੈ।
ਸੋ ਚੱਲਦੇ ਹਾਂ ਹੁਣ ਅੰਦਰ ਬੈਠਦੇ ਹਾਂ ਜਾ ਕੇ ਜੀ। ਆਪਾਂ ਚੱਲੇ ਹਾਂ ਹੁਣ ਜਹਾਜ਼ 'ਚ ਐਂਟਰ ਹੋਣ। ਆਹ ਜਿਹੜੀ ਆ ਪੁਲ ਜਿਹਾ ਹੁੰਦਾ ਨਾ, ਇਹ ਡਾਇਰੈਕਟ ਜਹਾਜ਼ ਜਹਾਜ਼ ਦੇ ਨਾਲ ਜੋੜ ਦਿੰਦੇ ਨੇ। ਜਿਵੇਂ ਉਹ ਖੜਾ ਨਾ, ਉਹ ਦੇਖੋ, ਤੇ ਇਹ ਨਾਲ ਜੋੜ ਦਿੰਦੇ ਨੇ, ਅੰਦਰੋਂ ਅੰਦਰ ਹੀ ਵਾੜ ਦਿੰਦੇ ਨੇ। ਕਈ ਵਾਰ ਇਹ ਉਹ ਦੂਰ ਖੜਾ ਹੁੰਦਾ, ਫਿਰ ਬੱਸ ਆਉਂਦੀ ਆ, ਬੱਸ ਵਿੱਚ ਲੈ ਕੇ ਜਾਂਦੇ ਨੇ। ਸੋ ਇਹ ਸਾਨੂੰ ਹੁਣ ਐਵੇਂ ਵਾੜ ਦੇਣਗੇ ਤੇ ਜਹਾਜ਼ ਇੱਥੋਂ ਉੱਡ ਜੂਗਾ ਪਰਾਂ ਨੂੰ ਜਾ ਕੇ, ਇਹ ਇੱਥੋਂ ਬੰਦ ਹੋ ਜੂਗਾ। ਏਸੀ ਲੱਗਿਆ ਹੋਇਆ ਆ। ਬੋਰਡਿੰਗ ਇੱਥੇ ਵੀ ਬੋਰਡਿੰਗ ਪਾਸ ਦਿਖਾਉਣਾ ਪਊ, ਦੁਬਾਰੇ ਪਾਸਪੋਰਟ ਦਿਖਾਉਣਾ ਪਊਗਾ। ਇੱਥੇ ਐਂਟਰੀ ਕਰਕੇ ਫਿਰ ਮਿਲਦੇ ਆ।
Demonstration ខ្សែក្រវ៉ាត់សុវត្ថិភាពខ្សែក្រវ៉ាត់សុវត្ថិភាពត្រូវបានភ្ជាប់ដោយសូមបន្ទះដោយចូលក្បាលខ្សែក្រវ៉ាត់ទាញទៅខ្សែដើម្បីរឹតបន្តឹងហើយដកយកវិញត្រូវបង្ហាបន្ទះក្បែរខ្សែក្រវ៉ាត់ខាងលើពីរនៅខាងមុខបួននៅកណ្ដាលនិងពីរទៀតនៅផ្នែកខាងក្រោយមកអុកស៊ីសែននៅក្នុងយន្តហោះនិងក្នុងបន្ទប់ទឹកនឹងធ្លាក់ចុះដោយស្វ័យប្រវត្តិពីពីដើមសូមរក្សាការអង្គុយហើយកន្ត្រាក់ម៉ាស់ចុះក្រោមដើម្បីឲ្យអុកស៊ីសែនហូរចេញឬយកមកពាក់គ្របច្រមុះនិងមាត់យកខ្សែយឺតពាក់ទៅខាងក្រោយក្បាលហើយដកដង្ហើមជាធម្មតាបន្ទាប់ពីពាក់ម៉ាស់ចប់ហើយសូមជួយពាក់ឲ្យក្មេងឬអ្នកនៅក្បែរលោកអ្នកវងអាវពោមាននៅក្រោមកៅអីរបស់លោកអ្នកយកមកពាក់ដោយស៊កចូលតាមក្បាលដាក់ពន្លឺត្រង់ចង្កេះនិងទាញទៅ
ਦੱਸਦੀਆਂ ਤਾਂ ਬਹੁਤ ਕੁਛ ਨੇ, ਸਮਝ ਕੁਛ ਨਹੀਂ ਲੱਗਦਾ, ਪਤਾ ਨਹੀਂ ਕੀ ਕੁਛ ਕਹਿ ਗਈ।
May I have your attention, please? The operation of the following items is forbidden during takeoff, landing, and when the seatbelt sign is on.
ਪਤਾ ਲੱਗਿਆ ਭਾਈ ਤੁਹਾਨੂੰ? ਪਤਾ ਲੱਗਿਆ? ਮੈਨੂੰ ਤਾਂ ਲੱਗਿਆ ਨਹੀਂ ਬਾਈ, ਜਮਾਂ ਅੰਗਰੇਜ਼ੀ ਨਹੀਂ ਆਉਂਦੀ ਆਪਾਂ ਨੂੰ ਤਾਂ ਯਾਰ, ਇਹ ਬੜਾ ਪੰਗਾ ਅੰਗਰੇਜ਼ੀ ਜੀ ਦਾ।
Cassette players, electronic games, portable computers, C D, D V D and V
ਬਸ ਸਮਝ ਹੀ ਜਾ ਰਿਹਾ ਸੀ ਸਾਰਿਆਂ ਤੋਂ ਕਿ ਕੀ ਕਹਿ ਰਹੀ ਹੋਊਗੀ ਇਹ।
ਇੰਨੀ ਫਲਾਈਟਾਂ ਲੈ ਲਈਆਂ ਨੇ, ਇੰਨੀ
C D players, radio and
ਹਾਂ,
ਕੰਟਰੀਆਂ ਕਰ ਲਈਆਂ ਨੇ, ਹੁਣ ਤਾਂ ਸਮਝ ਆ ਹੀ ਗਿਆ ਫਿਰ।
T V receivers, and portable electronic equipment.
ਅੱਛਾ, ਇਹ ਸਮਝਾਉਂਦੇ ਨੇ ਇਹ ਕੋਈ Emergency 'ਚ ਤੁਸੀਂ ਕਿਵੇਂ ਬਚ ਸਕਦੇ ਹੋ, ਸਾਹ ਸੂਹ ਨਾ ਆਵੇ, ਪਤਾ ਨਹੀਂ ਕਿੱਥੋਂ ਭੱਜ ਸਕਦੇ ਹੋ ਇੱਧਰੋਂ ਉੱਧਰੋਂ, ਪਤਾ ਨਹੀਂ ਕੀ ਕੁਛ ਕਹਿ ਰਹੇ ਸੀ।
The operation of the following items is forbidden during the entire flight.
ਮਤਲਬ ਮਾੜਾ ਮੋਟਾ ਸਮਝ ਆ ਰਿਹਾ ਸੀਗਾ ਨਾ, ਇਹੀ ਕੁਛ ਸੀਗਾ।
Radio transmitters, portable phones, walkie-talkies and remote-controlled toys, or any equipment.
ਸੋ ਚੱਲਦੇ ਹਾਂ ਹੁਣ, ਉੱਡਣ ਲੱਗੀ ਆ ਬਾਈ, ਦਿਖਾਵਾਂਗੇ ਤੁਹਾਨੂੰ ਹੁਣ window ਵਿੱਚ ਦੀ।
ਬਾਕੀ ਬਾਈ ਅੰਦਰੋਂ ਬਾਥਰੂਮ ਦੇਖ ਸਕਦੇ ਹੋ ਇਦਾਂ ਦਾ, ਇਹਦੇ ਵੀ ਉਹ ਜੱਟ ਜਿਹਾ ਹੁੰਦੇ ਨਹੀਂ ਯਾਰ, ਕਿਸੇ ਵੀ ਜਹਾਜ਼ ਦੇ ਅੰਦਰ ਨਾ ਹੱਥ ਧੋਣ ਵਾਲਾ ਉਹ ਜੱਟ ਜਿਹਾ ਨਹੀਂ ਹੁੰਦਾ, ਠੀਕ ਆ। ਬਾਕੀ ਆ ਸੈਂਸਰ ਲੱਗਾ ਹੋਇਆ, ਹੱਥ ਲਾਵਾਂਗੇ ਇਹਨੂੰ ਫਲੱਸ਼ ਹੋ ਜਾਂਦਾ, ਠੀਕ ਆ। ਔਰ ਆ ਇਹਦੇ ਨਾਲ ਹੀ ਕੰਮ ਸਾਰਨਾ ਪੈਂਦਾ, ਠੀਕ ਆ ਨਾ। ਇਹ ਟੂਟੀ ਆ, ਠੀਕ ਆ। ਤੇ ਆਹ ਦੇਖ ਸਕਦੇ ਹੋ ਇਦਾਂ ਦਾ ਬਾਥਰੂਮ ਬੜਾ ਸੋਹਣਾ ਹੁੰਦਾ, ਠੀਕ ਆ। ਆਹ ਦੇਖੋ, ਬੀੜੀ ਬੂੜੀ ਨਹੀਂ ਪੀਣ ਦਿੰਦੇ ਹੈਗੇ ਇੱਥੇ ਇਹਨਾਂ ਨੂੰ। ਸੋ ਇੱਕ ਘੰਟਾ ਹੋ ਗਿਆ ਸੀ, ਇੱਕ ਘੰਟੇ ਬਾਅਦ ਆਪਾਂ ਨੂੰ ਮਿਲਿਆ ਹੁਣ ਖਾਣਾ। ਆਹ ਚਾਵਲ ਨੇ, ਠੀਕ ਹੈ, ਨਾਲ ਸਬਜ਼ੀ ਜੀ ਆ, ਮੱਖਣ ਪਿਆ, ਆਹ ਪੇਸਟਰੀ ਹੈ, ਠੀਕ ਆ, ਛੋਟੀ ਜਿਹੀ ਆ। ਤੇ ਆ ਇੱਧਰ ਫਰੂਟ ਪਿਆ, ਚਾਰ ਪੰਜ ਪੀਸ ਨੇ ਫਰੂਟ ਦੇ। ਤੇ ਆ ਇੱਕ ਛੋਟਾ ਜਿਹਾ ਬਰਗਰ ਆ, ਦੇਖੋ ਕਿੰਨਾ ਛੋਟਾ ਸਾਈਜ਼ ਆ। ਇਹ ਮੱਖਣ ਵਿੱਚ ਲਗਾ ਕੇ ਇਹ ਖਾ ਸਕਦੇ ਆਪਾਂ। ਇਹਦੇ ਅੰਦਰ ਚਮਚ, ਚਾਕੂ ਸਭ ਕੁਝ ਮਿਲ ਜਾਂਦਾ ਹੈ। ਸੋ ਬਈ ਖਾਣਾ ਖਾ ਲਿਆ, ਖਾਣਾ ਬੜਾ ਸਵਾਦ ਸੀਗਾ, ਠੀਕ ਹੈ। ਔਰ ਇਹ ਮੈਡਮ ਆਈਆਂ ਨੇ, ਇਹ ਹੁਣ ਸਾਰੀਆਂ ਇਕੱਠੀਆਂ ਕਰ ਰਹੇ ਨੇ ਪਲੇਟਾਂ ਸਭ ਦੀਆਂ, ਡਸਟਬਿਨ ਦੇ ਅੰਦਰ ਰੱਖ ਕੇ ਲੈ ਜਾਣਗੇ। ਸੋ ਬਈ ਜਹਾਜ਼ ਹੋ ਗਿਆ ਆਪਣਾ ਲੈਂਡ, combodia ਦੀ ਧਰਤੀ ਤੇ ਪਹੁੰਚ ਗਏ ਆਪਾਂ। ਬਾਏ ਬਾਏ ਜੀ, ਬਾਏ ਬਾਏ ਯਾਰ। ਉਹ ਜੀ ਉੱਤਰ ਗਏ ਆਪਾਂ ਬਾਹਰ। ਓਏ ਹੋਏ, ਤਾਂ ਗਰਮੀ ਹੈ ਯਾਰ ਇੱਥੇ ਤਾਂ ਬਈ, ਚੌਂਤੀ ਡਿਗਰੀ ਟੈਂਪਰੇਚਰ ਹੈ ਇੱਥੇ, ਚੌਂਤੀ ਡਿਗਰੀ ਟੈਂਪਰੇਚਰ combodia ਦੀ ਧਰਤੀ ਤੇ, ਠੀਕ ਹੈ। ਸੋ ਆਹ ਦੇਖ ਸਕਦੇ ਹੋ ਫਨੋਮ ਫੈਨ, ਇਹ ਕੈਪੀਟਲ ਹੈ, ਰਾਜਧਾਨੀ ਹੈ ਇਹ combodia ਦੇਸ਼ ਦੀ, ਫਨੋਮ ਫੈਨ, ਤੇ ਏਅਰਪੋਰਟ ਵੀ ਇੱਥੇ ਹੀ ਹੈ, ਠੀਕ ਹੈ। ਸੋ ਆਹ ਇੱਥੇ ਇਮੀਗ੍ਰੇਸ਼ਨ ਹੋ ਰਹੀ ਹੈ ਸਾਰਿਆਂ ਦੀ, ਇੱਥੇ ਇਮੀਗ੍ਰੇਸ਼ਨ ਕਰਾਉਣੇ ਆ, ਫਿਰ ਦੇਖਦੇ ਹਾਂ ਅੱਗੇ ਕੀ ਕੀ ਪੁੱਛਦੇ ਨੇ ਇਹ ਆਪਣੇ ਤੋਂ, ਠੀਕ ਹੈ। ਸੋ ਇਮੀਗ੍ਰੇਸ਼ਨ ਕਰਾ ਕੇ ਅਸੀਂ ਅੱਗੇ ਆਏ ਹਾਂ। ਇੱਥੇ ਬਈ ਮਨੀ ਚੇਂਜ ਹੁੰਦੀ ਆ, ਪੈਸੇ ਚੇਂਜ ਹੁੰਦੇ ਨੇ। ਯੂ ਐਸ ਡੀ ਆਪਣੇ ਕੋਲ ਯੂ ਐਸ ਦੇ ਡਾਲਰ ਹੋਣੇ ਚਾਹੀਦੇ ਨੇ। ਇੱਕ ਡਾਲਰ ਦੇ ਇਹ ਉਨਤਾਲੀ ਸੌ ਰੁਪਏ ਦੇ ਰਹੇ ਨੇ, ਠੀਕ ਹੈ। ਵੈਸੇ ਅਸੀਂ ਔਨਲਾਈਨ ਚੈੱਕ ਕੀਤਾ ਸੀ, ਚਾਰ ਹਜ਼ਾਰ ਕੁਛ ਰੁਪਏ ਸੀ, ਅਤੇ ਸਾਨੂੰ ਉਨਤਾਲੀ ਸੌ ਰੁਪਏ ਦੇ ਰਹੇ ਨੇ, ਠੀਕ ਹੈ।
ਸੋ ਗੁੱਡ ਮਾਰਨਿੰਗ ਦੋਸਤੋ, ਆਪਾਂ ਪਹੁੰਚ ਗਏ ਇਸ ਟਾਈਮ combodia ਦੀ ਧਰਤੀ ਤੇ। ਆ ਏਅਰਪੋਰਟ ਤੋਂ ਆਪਾਂ ਬਾਹਰ ਆਏ ਆ। ਹੁਣ ਉਹ ਸਾਹਮਣੇ ਦੇਖੋ, ਉਹ ਸਾਡੀ ਟੈਕਸੀ ਆ ਗਈ। ਟੈਕਸੀ ਬੁੱਕ ਕੀਤੀ ਹੈ, ਆਨਲਾਈਨ ਬੁੱਕ ਕਰਨੀ ਸੀ ਅਸੀਂ ਨੇ, ਉਹ ਦੇ ਰਿਹਾ ਸੀਗਾ ਅੱਠ ਸੌ ਰੁਪਏ, ਤੇ ਹੁਣ ਇਹ ਲੈ ਕੇ ਜਾਊ ਸਾਨੂੰ ਸਾਢੇ ਨੌ ਸੌ ਰੁਪਏ ਦੇ ਵਿੱਚ, ਠੀਕ ਹੈ। ਸੋ ਨੌ ਡਾਲਰ ਦੇਣੇ ਸੀ ਅਸੀਂ ਇਹਨੂੰ ਆਨਲਾਈਨ, ਔਰ ਹੁਣ ਆਫਲਾਈਨ ਇਹਨੂੰ ਡਾਇਰੈਕਟ ਅਸੀਂ ਜਿੱਦਾਂ ਖੜ੍ਹੇ ਹੁੰਦੇ ਨੇ ਰੋਡਾਂ 'ਤੇ ਹੈ ਨਾ, ਉੱਦਾਂ ਬੁੱਕ ਕੀਤੀ ਹੈ, ਅਤੇ ਇਹ ਕਹਿੰਦਾ ਸਾਨੂੰ ਦਸ ਡਾਲਰ ਦੇਣੇ ਪੈਣਗੇ। ਅਸੀਂ ਕਿਹਾ ਠੀਕ ਹੈ। ਹੁਣ ਇਹ ਸਾਨੂੰ ਹੋਟਲ ਤੱਕ ਲੈ ਕੇ ਜਾਊਗਾ। ਦੇਖਦੇ ਹਾਂ, ਵੀਹ ਪੱਚੀ ਪੱਚੀ ਮਿੰਟ ਦਾ ਰਸਤਾ ਹੋਊ ਸਾਡਾ ਹੋਟਲ ਦਾ। ਉੱਥੇ ਜਾ ਕੇ ਹੋਟਲ ਕਿਵੇਂ ਦਾ ਉਹ ਦਿਖਾਉਣਾ ਤੁਹਾਨੂੰ। ਔਰ ਬਾਕੀ ਇੱਥੇ ਜਿਹੜਾ ਇਮੀਗ੍ਰੇਸ਼ਨ ਸੀਗੀ, ਇਮੀਗ੍ਰੇਸ਼ਨ ਦੇ ਸਾਨੂੰ ਵੀਜ਼ਾ ਚੈੱਕ ਕੀਤਾ ਉਹਨਾਂ ਨੇ, e ਵੀਜ਼ਾ, ਟਿਕਟ ਚੈੱਕ ਕੀਤੀ ਹੈ ਪਾਸਪੋਰਟ 'ਤੇ, ਅਤੇ ਮੋਹਰ ਲਾਤੀ ਉਹਨਾਂ ਨੇ। ਜ਼ਿਆਦਾ ਕੁਛ ਪੁੱਛਿਆ ਨਹੀਂ ਹੈਗਾ, ਕੁਛ ਨਹੀਂ ਪੁੱਛਿਆ ਜ਼ਿਆਦਾ, ਬਸ ਦਿਖਾਈ ਗਏ ਅਸੀਂ ਡਾਕੂਮੈਂਟ ਅਤੇ ਉਹਨਾਂ ਨੇ ਮੋਹਰ ਲਾਤੀ। ਜਦੋਂ combodia ਆਓਗੇ, ਉੱਥੇ ਇੱਕ ਫਾਰਮ ਦੇਣਗੇ, ਉਹ ਭਰਨਾ ਪਊਗਾ ਤੁਹਾਨੂੰ ਕਿ ਆਪਾਂ
ਡਿਟੇਲ ਭਰਨੀ ਪੈਂਦੀ ਹੈ, ਮਤਲਬ ਆਪਣੀ ਉਹ ਭਰ ਕੇ ਉਹ ਦਿਖਾਉਣੀ ਪੈਂਦੀ ਹੈ। ਉਹ ਭਰ ਕੇ ਫਿਰ ਇਹ ਆਪਾਂ ਨੂੰ ਮੋਹਰ ਲਾ ਦਿੰਦੇ ਨੇ ਆਪਣੇ ਵੀਜ਼ੇ ਦੇ ਉੱਪਰ, ਠੀਕ ਹੈ। ਸੋ ਇੰਨਾ ਕੰਮ ਸੀਗਾ, ਬਾਹਰ ਆ ਗਏ। ਸੋ ਆਹ ਬਾਈ ਖੜਾ, ਆਹ ਗੱਡੀ ਆ, ਦੇਖ ਸਕਦੇ ਹੋ। ਚੱਲਦੇ ਆ ਹੁਣ, ਚਲੀਏ ਭਾਜੀ, ਚਲੋ ਜੀ। ਸੋ ਬਾਈ ਮੈਂ ਗੱਡੀ ਵਿੱਚ ਬੈਠਣ ਲੱਗਿਆ ਸੀਗਾ, ਭਾਜੀ ਨੇ ਟਾਕੀ ਖੋਲੀ ਆਹ ਵਾਲੀ। ਇਹ ਨਾ ਪੁੱਠੀ ਸਾਈਡ ਤੇ ਸਟੀਅਰਿੰਗ ਹੁੰਦੇ ਨੇ ਹੁਣ, ਜਿਵੇਂ ਮੈਨੂੰ ਪਹਿਲੀ ਵਾਰ ਦੇਖਿਆ ਮੈਨੇ, ਤੇ ਮੈਂ ਸੋਚਿਆ ਭਾਜੀ ਡਰਾਈਵ ਕਰਨ ਲੱਗੇ ਨੇ, ਮੈਨੂੰ ਲੱਗਿਆ ਇੱਧਰ ਹੀ ਕਿਉਂ ਬੈਠ ਰਹੇ ਨੇ, ਜਦ ਦੇਖਿਆ ਸਟੀਅਰਿੰਗ ਉੱਧਰ ਹੈ, ਠੀਕ ਹੈ ਨਾ, ਉਹ ਲੈਫਟ ਸਾਈਡ ਤੇ ਹੁੰਦਾ ਨਾ। ਪਹਿਲੀ ਵਾਰ ਇਹ ਗੱਡੀ 'ਚ ਬੈਠਣ ਲੱਗਿਆ ਆਪਾਂ ਪੁੱਠੇ ਸਟੀਅਰਿੰਗ ਵਾਲੀ 'ਚ। ਚੱਲਦੇ ਹਾਂ, ਚਲੋ ਭਾਜੀ ਲਾਓ। ਲੋ ਵੀ ਫਾਈਨਲੀ ਅਸੀਂ ਪਹੁੰਚ ਗਏ ਆਪਣੇ ਹੋਟਲ ਤੇ। ਆਹ ਖੜ ਗਈ ਗੱਡੀ ਤੇ ਆਹ ਆਪਣਾ ਹੋਟਲ ਆ, ਸਿਲਵਰ ਮਾਊਂਟ ਹੋਟਲ, ਠੀਕ ਆ। ਆਹ ਦੇਖ ਸਕਦੇ ਹੋ, ਉਹ ਤੱਕ ਪਤਾ ਨਹੀਂ ਕਿਹੜੇ ਫਲੋਰ ਤੇ ਜਾਣਾ ਅਸੀਂ ਨੇ, ਅੰਦਰ ਜਾ ਕੇ ਦੱਸਾਂਗੇ ਤੁਹਾਨੂੰ ਗੱਲਬਾਤ ਕੀ ਹਿਸਾਬ ਕਿਤਾਬ ਆ। ਸੋ ਉੱਥੇ ਬੰਦਾ ਅੰਦਰ ਸੁੱਤਾ ਪਿਆ ਸੀਗਾ ਇੱਕ, ਉਹਨੂੰ ਉਠਾਇਆ ਭਾਜੀ ਨੇ ਤੇ ਫਿਰ ਇਹਨੂੰ ਦੇ ਕੇ ਇਹਦੇ ਪੈਸੇ ਦਸ ਡਾਲਰ ਦੇਣੇ ਅਸੀਂ ਇਹਨੂੰ। ਯਾਰ ਦੂਰ ਸੀਗਾ, ਦਸ ਕਿਲੋਮੀਟਰ ਤੋਂ ਆਇਆ ਸੀ, ਏਅਰਪੋਰਟ ਇੱਥੋਂ ਦਸ ਕਿਲੋਮੀਟਰ ਸੀਗਾ, ਠੀਕ ਹੈ। ਇਹ ਹੋਟਲ ਅਸੀਂ ਨੇ ਔਨਲਾਈਨ ਬੁੱਕ ਕਰ ਲਿਆ ਸੀ। ਇਹਦੇ ਬਾਰੇ ਦੱਸਦੇ ਹਾਂ ਹੁਣ ਅੰਦਰ ਜਾ ਕੇ ਤੁਹਾਨੂੰ, ਠੀਕ ਹੈ।
ਸੋ ਬਾਈ ਆਪਾਂ ਅੰਦਰ ਆਏ ਆ, ਅੰਦਰੋਂ ਇਦਾਂ ਦਾ ਹੋਟਲ ਆ। ਆ ਇਹਨਾਂ ਦੇ ਕੋਈ ਵੱਡਿਆਂ ਦੀਆਂ ਕੋਈ ਲੱਗੀਆਂ ਹੋਣੀਆਂ ਫੋਟੋਆਂ ਹਨਾ, ਪਤਾ ਨਹੀਂ ਕੌਣ ਹੋਣਗੇ, ਮੇਨ ਹੋਣਗੇ ਕੋਈ ਇਹਨਾਂ ਦੇ। ਔਰ ਇੱਧਰ ਆਪਾਂ ਐਂਟਰੀ ਕਰਵਾਉਣ ਲੱਗੇ ਆ ਰਿਸੈਪਸ਼ਨ ਤੇ, ਪਾਸਪੋਰਟ ਦਿਖਾ ਕੇ, ਠੀਕ ਹੈ।
ਆ ਗਏ ਆਪਾਂ ਉੱਪਰ, ਤਿੰਨ ਸੌ ਚਾਰ ਨੰਬਰ ਆਪਣਾ। ਆਹ ਦੇਖ ਸਕਦੇ ਹੋ ਇੱਦਾਂ ਰੂਮ ਨੇ। ਕਿੱਥੇ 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 ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾ ਰੱਖਿਆ ਹੋਇਆ, ਦਰੀ ਵਿਛਾ ਰੱਖੀ ਇੱਥੇ। ਆਹ ਆ ਗਿਆ ਜੀ ਤਿੰਨ ਸੌ ਚਾਰ ਨੰਬਰ ਰੂਮ ਆਪਣਾ, ਠੀਕ ਹੈ। ਓਕੇ, ਆ ਲਓ ਜੀ ਬਾਈ, ਲਾਈਟਾਂ ਲੂਟਾਂ ਲਾਓ, ਕਹਿੰਦਾ ਕਿੱਥੋਂ ਲੱਗਣੀ ਲਾਈਟਾਂ ਲੂਟਾਂ ਦੀਆਂ। ਆ ਲਓ ਜੀ, ਪਹਿਲਾਂ ਤਾਂ ਰੂਮ ਦੇਖੋ। ਆ ਇੱਕ ਅਲਮਾਰੀ ਹੈ ਕੱਪੜੇ ਕੁਪੜੇ ਰੱਖਣ ਵਾਸਤੇ, ਠੀਕ ਹੈ। ਟੀ ਵੀ ਲੱਗਿਆ ਹੋਇਆ ਔਰ ਆਹ ਦੇਖ ਸਕਦੇ ਹੋ, ਲਾਈਟਾਂ ਲਾਓ, ਲਾਈਟਾਂ ਲਾ ਕੇ ਰੱਖੋ। ਆਹ ਦੋ ਬੈੱਡ ਨੇ ਇੱਦਾਂ, ਠੀਕ ਹੈ। ਔਰ ਇੱਧਰ ਲੈਟਰਿਨ ਬਾਥਰੂਮ ਦੇਖ ਲਓ। ਓ ਬੱਲੇ ਬੱਲੇ ਬੱਲੇ, ਸ਼ੀਸ਼ਿਆਂ ਵਾਲਾ ਬਾਥਰੂਮ। ਲੈ ਵੀ ਇੱਥੇ ਨਹਾਵਾਂਗੇ ਧੋਵਾਂਗੇ, ਠੀਕ ਹੈ। ਇਦਾਂ ਦਾ ਕੁਛ ਇਹ ਆਪਣਾ ਰੂਮ ਹੈ, ਠੀਕ ਹੈ। ਆਹ ਚਾਬੀ ਜੀ ਇੱਧਰ, ਉਰੇ ਵੀ ਉਹੀ ਚੀਜ਼ ਆ, ਇਹ ਲਾ ਕੇ ਖੁੱਲ ਜਾਂਦਾ, ਇਹੀ ਲਾ ਕੇ ਬੰਦ ਹੋ ਜਾਂਦਾ। ਆਹ ਦੇਖ ਸਕਦੇ ਹੋ ਇਦਾਂ ਦਾ ਰੂਮ ਹੈ, ਠੀਕ ਹੈ ਜੀ। ਪਾਣੀ ਗਰਮ ਹੋ ਰਿਹਾ ਔਰ ਆਹ ਦੁੱਧ ਪਿਆ, ਫਰਿੱਜ ਸ਼ੂਗਰ ਪਾਵਾਂਗੇ, ਮਿੱਠਾ ਪਾਵਾਂਗੇ ਔਰ ਆਹ ਚਾਹ ਪੱਤੀ ਪਈ ਆ, ਠੀਕ ਹੈ। ਔਰ ਪਾਣੀ 'ਚ ਪਾ ਕੇ ਆਹ ਦੋ ਚੀਜ਼ਾਂ 'ਚ ਪਾ ਕੇ ਚਾਹ ਬਣ ਜੂਗੀ। ਜਦੋਂ ਤੱਕ ਚਾਹ ਬਣਦੀ ਆ ਉਦੋਂ ਤੱਕ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਹੋਟਲ ਬਾਰੇ। ਸੋ ਲਓ ਜੀ, ਆਪਾਂ ਰਿਲੈਕਸ ਹੋਏ ਆ ਥੋੜ੍ਹਾ ਜਿਹਾ, ਬੂਟ ਬਾਟ ਕੱਢੇ ਨੇ, ਆਹ ਆਪਣਾ ਹੋਟਲ ਆ, ਠੀਕ ਹੈ, ਰੂਮ 'ਚ ਆ ਗਏ। ਸੋ ਇਹਦੇ ਬਾਰੇ ਆਪਾਂ ਤੁਹਾਨੂੰ ਦੱਸ ਦਈਏ ਮਾੜਾ ਜਿਹਾ। ਇਹ ਆਪਾਂ ਬੁੱਕ ਕੀਤਾ ਸੀਗਾ ਇੰਡੀਆ ਤੋਂ ਹੀ, ਪਰ ਬੰਦਾ ਬਾਰਾਂ ਸੌ ਰੁਪਏ, ਠੀਕ ਹੈ, ਬਾਰਾਂ ਸੌ ਰੁਪਏ ਇੱਕ ਰਾਤ ਦਾ। ਅਸੀਂ ਇੱਥੇ ਤਿੰਨ ਜਾਂ ਚਾਰ ਰਾਤਾਂ ਰਹਿਣਾ, ਜਿੰਨਾ ਵੀ ਹੋਏਗਾ ਉਹ ਪੇ ਕੀਤਾ ਹੋਇਆ ਸਾਡਾ। ਸੋ ਇੱਦਾਂ ਦਾ ਰੂਮ ਸੀ, ਤੁਸੀਂ ਦੇਖ ਲਿਆ। ਬਾਕੀ ਉਹ ਜਿਹੜੀਆਂ ਸਾਹਮਣੇ ਤੁਹਾਨੂੰ ਚੀਜ਼ਾਂ ਦਿਖਾਈਆਂ ਨੇ, ਉੱਪਰ ਪਾਣੀ ਵਗੈਰਾ ਉਹ ਫ੍ਰੀ ਹੈ। ਨੀਚੋਂ ਕੁਛ ਹੋਰ ਲਵਾਂਗੇ, ਜੂਸ ਵਗੈਰਾ, ਕੋਲਡ ਡਰਿੰਕ ਵਗੈਰਾ, ਉਹ ਪੇਡ ਹੈ, ਠੀਕ ਹੈ। ਬਾਕੀ ਇੱਧਰ ਫਰਿੱਜ ਪਿਆ। ਮਤਲਬ ਆਹ ਬੜਾ ਵਧੀਆ ਰੂਮ ਹੈ। ਏਸੀ ਲਗਾ ਲਿਆ ਸੀ ਨੇ, ਥੋੜੀ ਗਰਮੀ ਇੱਥੇ ਚੌਂਤੀ ਟੈਂਪਰੇਚਰ ਦਿਖਾ ਰਿਹਾ ਇਸ ਟਾਈਮ ਦਾ, ਏਸੀ ਲਾ ਲਿਆ ਸੀ ਨੇ। ਸੋ ਦੋਸਤੋ, ਮੈਂ ਤੁਹਾਨੂੰ ਦੱਸਣ ਲੱਗਿਆ ਸੀ ਕਿ ਆ ਜੋ ਭਾਜੀ ਨੇ, ਭਾਜੀ ਦਾ ਨਾਮ ਹੈ ਰਣਜੋਤ ਸਿੰਘ, ਪਿੱਛੇ ਬਲੌਗ ਲਾ ਦੋਗੇ, ਉਹ ਇਹਨਾਂ ਦੇ ਚੈਨਲ ਦਾ ਪੇਜ ਦਾ ਨਾਮ ਬਣ ਜਾਏਗਾ YouTube ਦਾ, ਠੀਕ ਹੈ।
ਰਣਜੋਤ ਸਿੰਘ।
ਸੋ ਸਭ ਤੋਂ ਪਹਿਲਾਂ ਮੈਂ ਮੈਨੂੰ ਇਹ ਕਿੱਥੋਂ ਮਿਲੇ, ਮੈਂ ਇਹਨਾਂ ਦੀ ਵੀਡੀਓ ਦੇਖੀ ਮਲੇਸ਼ੀਆ ਦੀ। ਸੋ ਇਹ ਘੁੰਮ ਰਹੇ ਸੀ ਮਲੇਸ਼ੀਆ ਦਾ, ਤਾਂ ਮੈਂ ਇਹਨਾਂ ਨੂੰ ਕਮੈਂਟ ਕੀਤਾ, ਮੈਂ ਨੰਬਰ ਮੰਗਿਆ, ਗੱਲ ਹੋਈ, ਫਿਰ ਸਾਡੀ ਜਾਣ ਪਛਾਣ ਵਧੀ, ਮੈਂ ਇਹਨਾਂ ਨੂੰ ਮਿਲਿਆ। ਦਿੱਲੀ ਵਿੱਚ ਹੀ ਰਹਿੰਦੇ ਆ। ਤੋ ਅਸੀਂ ਉੱਥੇ ਮੈਂ ਉੱਥੇ ਗਿਆ ਅਤੇ ਸਾਡੀ ਗੱਲਬਾਤ ਹੋਈ ਅਤੇ ਮੈਂ ਦੱਸਿਆ ਇੱਦਾਂ ਇੱਦਾਂ ਕਰਕੇ ਹੈ ਨਾ ਆਪਾਂ ਜਾਣਾ। ਸੋ ਇਹਨਾਂ ਦਾ ਮੈਨੂੰ ਸਾਥ ਮਿਲਿਆ ਔਰ ਇਹ ਅੱਜ ਆਪਾਂ ਨੂੰ ਪਹਿਲੀ ਕੰਟਰੀ ਲਿਆਏ ਬਾਹਰ, CAMBODIA, ਠੀਕ ਹੈ। ਇਹਨਾਂ ਦੇ ਕਰਕੇ ਆਪਾਂ ਇੱਥੇ ਬੈਠੇ ਹਾਂ। ਬਾਕੀ ਤੁਸੀਂ ਭਾਜੀ ਕਿੰਨੀ ਕੰਟਰੀ ਘੁੰਮ ਚੁੱਕੇ ਹੋ?
ਇਹ ਮੇਰੀ ਇੱਕੀਵੀਂ ਕੰਟਰੀ ਹੈਗੀ ਹੈ।
ਵੀਹ ਕੰਟਰੀਆਂ ਘੁੰਮ ਕੇ ਭਾਜੀ ਇੱਥੇ ਇਸ ਟਾਈਮ ਮੇਰੇ ਨਾਲ ਆਏ ਨੇ, ਇੱਕੀਵੀਂ ਕੰਟਰੀ ਔਰ ਮੇਰੀ ਪਹਿਲੀ ਕੰਟਰੀ ਹੈ। ਭਾਜੀ ਨੇ ਸਾਰੀਆਂ ਕੰਟਰੀਆਂ ਦੀਆਂ ਵੀਡੀਓ ਬਣਾ ਰੱਖੀਆਂ ਨੇ, ਕਿਸੇ ਵੀ ਕੰਟਰੀ ਦਾ ਦੇਖ ਸਕਦੇ ਹੋ, ਜਿੰਨੀਆਂ ਵੀ ਕੰਟਰੀਆਂ ਘੁੰਮੀਆਂ ਨੇ ਸਭ ਦੀ ਤੁਹਾਨੂੰ ਡਿਟੇਲ ਮਿਲੂਗੀ, ਕਿਵੇਂ ਆਪਾਂ ਇੱਕ ਇੱਕ ਡਿਟੇਲ ਡਿਟੇਲ ਦਿੱਤੀ ਹੋਈ ਹੈ, ਸਰਚ ਕਰ ਸਕਦੇ ਹੋ। ਆ ਸਾਹਮਣੇ ਜਿਹੜਾ ਚੈਨਲ ਦਾ ਨਾਮ ਆ ਰਿਹਾ ਇਹ ਭਾਜੀ ਦਾ, ਠੀਕ ਹੈ। ਇਹਦੇ 'ਤੇ ਜਾ ਕੇ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ, ਇਕੱਲੀ ਇਕੱਲੀ ਗੱਲ ਜਾਣਕਾਰੀ ਵਧੀਆ ਦਿੱਤੀ ਹੋਈ ਹੈ, ਠੀਕ ਹੈ। ਸੋ ਬਾਕੀ ਰੂਮ ਵਧੀਆ ਲੱਗਿਆ, ਕਿਵੇਂ ਲੱਗਿਆ ਦੱਸਿਓ ਸਾਰੇ। ਬਾਕੀ ਕੋਈ ਸਾਡੇ ਤੋਂ ਜਾਣਕਾਰੀ ਤੁਹਾਨੂੰ ਨਾ ਦਿੱਤੀ ਗਈ ਹੋਵੇ, ਰਹਿ ਗਈ ਹੋਵੇ ਹੁਣ ਤੱਕ ਦੀ ਦਿੱਲੀ ਤੋਂ ਚੱਲ ਕੇ, ਉਹ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਸਭ ਦੇ ਆਨਸਰ ਦੇ ਦਿੰਦੇ ਹਾਂ, ਸਭ ਤੋਂ ਕਮੈਂਟਾਂ ਦੇ ਵਿੱਚ ਰਿਪਲਾਈ ਕਰਦੇ ਹਾਂ, ਠੀਕ ਹੈ। ਸੋ ਇਹ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਹੁਣ ਮਿਲਾਂਗੇ ਅਗਲੇ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।